ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ ਤੇ। ਤਾਂ ਅੱਜ ਆਪਾਂ ਆਏ ਹਾਂ ਕਿੰਗਜ਼ ਆਟੋਮੋਬਾਈਲ, ਜੋ ਕਿ ਹੈ jalandhar Jandu Singh 'ਚ। ਤੁਹਾਡੇ ਲਈ ਫੇਰ ਲੈ ਕੇ ਆਏ ਹਾਂ ਬਜਟ ਬਜਟ ਫਰੈਂਡਲੀ ਕਾਰਸ ਦਾ ਸਟਾਕ। ਕਾਫੀ ਸਾਰੀ ਨਈ ਨਈ ਕਾਰਸ ਤੁਹਾਡੇ ਲਈ ਲੈ ਕੇ ਆਏ ਹਾਂ। ਡੈਟਸਨ ਦੀ ਹੈ, ਹਿਊਂਡੇ ਦੀ ਆਈ ਟਵੰਟੀ ਹੈ, ਵੈਗਨਰ ਤੁਹਾਡੇ ਲਈ ਲੈ ਕੇ ਆਏ, ਵਰਨਾ ਲੈ ਕੇ ਆਏ ਹਾਂ। ਤਾਂ ਅੱਜ ਨੇ ਸਾਡੇ ਨਾਲ ਕਿੰਗਜ਼ ਆਟੋਮੋਬਾਈਲ ਤੋਂ ਕਮਲਜੀਤ ਭਾਜੀ। ਕਮਲਜੀਤ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਅੱਜ ਆਪਣੇ ਕੋਲ ਦੋ ਸਫਾਰੀਆਂ ਨੇ ਜੀ, ਡਟਸਨ ਖੜੀ ਹੈ, ਆਲਟੋ ਸਤਾਰਾਂ ਅਠਾਰਾਂ ਮਾਡਲ ਦੋ ਖੜੀਆਂ ਨੇ ਆਪਣੇ ਕੋਲ, ਦੋ ਮਰੂਤੀਆਂ ਖੜੀਆਂ ਨੇ, ਆਪਣੇ ਕੋਲ ਵਰਨਾ ਖੜੀ ਗਿਆਰਾਂ ਮਾਡਲ, ਵਰਨਾ ਤੇਰਾਂ ਮਾਡਲ, ਆਈ ਟਵੰਟੀ ਤੇਰਾਂ ਮਾਡਲ, ਨੌ ਮਾਡਲ ਆਪਣੇ ਕੋਲ ਖੜੀ ਹੈ, ਅਕੋਰਡ ਖੜੀ ਹੈ ਦੋ ਹਜ਼ਾਰ ਪੰਜ ਮਾਡਲ ਤੇ ਵੈਗਨਰ ਨੌ ਮਾਡਲ ਖੜੀ ਹੈ ਜੀ।
ਕਮਲਜੀਤ ਭਾਜੀ, ਕੀ ਸਟਾਕ ਲੈ ਕੇ ਆਏ ਹੋ ਸਾਡੇ ਕਸਟਮਰਸ ਦੇ ਅੱਜ? ਉਹ ਦੇਖੋ, ਸਟਾਕ ਕਾਫੀ ਸਾਰਾ ਹੈ, ਸਭ ਦੇ ਲਈ ਕੁਛ ਨਾ ਕੁਛ ਹੈ। ਤਾਂ ਭਾਜੀ ਸਟਾਰਟ ਕਰਦੇ ਹਾਂ ਸਭ ਤੋਂ ਪਹਿਲੀ ਕਾਰ ਟਾਟਾ ਸਫਾਰੀ ਤੋਂ, ਜੋ ਕਿ ਸਾਰਿਆਂ ਦੀ ਪਸੰਦ ਹੈ।
ਹਾਂਜੀ ਜੀ, ਬਿਲਕੁਲ ਜੀ ਬਿਲਕੁਲ।
ਦੱਸੋ ਭਾਜੀ ਕਾਰ ਬਾਰੇ।
ਇਹ ਸਫਾਰੀ ਕਾਰ ਹੈ ਜੀ, ਨੌ ਮਾਡਲ ਹੈ ਜੀ, ਪਾਸਿੰਗ ਹੁਣੇ ਖਤਮ ਹੋਈ ਆ, ਪਾਸਿੰਗ ਕਰਵਾ ਕੇ ਦੇਵਾਂਗੇ। ਸਿਰਫ ਪੌਣੇ ਦੋ ਲੱਖ ਦੇ ਵਿੱਚ ਪਾਸਿੰਗ ਕਰਵਾ ਕੇ ਆਪਾਂ ਗੱਡੀ ਇਹ ਦੇ ਦਾਂਗੇ ਕਸਟਮਰ ਨੂੰ।
ਦੋ ਹਜ਼ਾਰ ਨੌ ਮਾਡਲ ਟਾਟਾ ਦੀ ਸਫਾਰੀ, ਕਪੂਰਥਲਾ ਨੰਬਰ,
ਟਾਇਰ ਅਲੋਏ ਬਿਲਕੁਲ ਵਧੀਆ ਨੇ ਜੀ,
ਪਾਸਿੰਗ ਕਰਵਾ ਕੇ ਤੁਸੀਂ ਦੋਗੇ,
ਪਾਸਿੰਗ ਕਰਵਾ ਕੇ ਦੇਵਾਂਗੇ ਜੀ,
ਪੌਣੇ ਦੋ ਲੱਖ ਰੁਪਏ 'ਚ ਕਾਰ ਮਿਲ ਜਾਏਗੀ ਸਾਡੇ ਕਸਟਮਰ ਨੂੰ।
ਪੌਣੇ ਦੋ ਲੱਖ 'ਚ ਮਿਲ ਜਾਏਗੀ ਜੀ।
ਬਹੁਤ ਵਧੀਆ। ਅਗਲੀ ਕਾਰ ਭਾਜੀ?
ਇਹ ਚੌਦਾਂ ਮਾਡਲ ਡਟਸਨ ਗੋ ਕਰ ਰਿਹਾ ਜੀ, ਸਪੋਰਟਸ ਦੇ ਅਲੋਏ ਵੀਲ ਪਏ ਹੋਏ ਆ, ਟਾਇਰ ਨਵੇਂ ਨੇ ਸਾਰੇ, ਸਟੱਪਣੀ ਅਨਯੂਜ਼ਡ ਆ ਹਲੇ, ਐਨ ਆਰ ਆਈ ਦੀ ਕਾਰ ਆ ਜੀ ਇਹ। ਕੋਈ ਇੰਜਣ ਨੂੰ ਪਾਨਾ ਤੱਕ ਕੁਛ ਚਾਬੀ ਤੱਕ ਨਹੀਂ ਲੱਗੀ ਜੀ, ਬਿਲਕੁਲ ਸਾਫ ਸੁਥਰੀ, ਐਂਡਰਾਇਡ ਸਿਸਟਮ ਲੱਗਾ, ਬੈਕ ਕੈਮਰਾ ਵਿੱਚ ਲੱਗਾ ਹੋਇਆ ਗੱਡੀ ਦਾ।
ਟਾਇਰ ਤੁਸੀਂ ਦੇਖ ਸਕਦੇ ਹੋ।
ਇਹ ਸਿਰਫ ਤੇ ਸਿਰਫ ਦੋ ਲੱਖ ਸੱਠ ਹਜ਼ਾਰ ਦੀ ਆਪਾਂ ਇਹਨੂੰ ਕਸਟਮਰ ਨੂੰ ਦੇ ਦਾਂਗੇ।
ਦੋ ਲੱਖ ਸੱਠ ਹਜ਼ਾਰ ਦੀ। ਕਿਹੜੇ ਸਾਲ ਦਾ ਮਾਡਲ ਦੱਸਿਆ ਭਾਜੀ ਇਹ?
ਚੌਦਾਂ ਮਾਡਲ ਹੈ ਜੀ, ਸਿਰਫ ਪਚਵੰਜਾ ਹਜ਼ਾਰ ਜੈਨੂਅਨ ਚੱਲੀ ਹੋਈ ਕਾਰ ਹੈ ਜੀ,
ਦੋ ਹਜ਼ਾਰ ਚੌਦਾਂ ਮਾਡਲ। ਦੇਖੋ, ਤੁਹਾਨੂੰ ਦਿਖਾ ਰਹੇ ਭਾਜੀ।
ਬਿਲਕੁਲ ਨਵੀਂ ਕਾਰ ਹੈ ਜੀ। ਕੋਈ ਵੀ ਕਸਟਮਰ ਕਹਿ ਦੇਵੇ ਕੋਈ,
ਆ ਦੇਖੋ, ਨਾਨ ਐਕਸੀਡੈਂਟਲ ਕਾਰ ਹੈ, ਐਪਰਨ ਵਗੈਰਾ ਸਾਰੇ ਸੀਲਡ ਹੈ। ਤੁਸੀਂ ਬੋਨਟ ਚੈੱਕ ਕਰ ਸਕਦੇ ਹੋ। ਆ ਦੇਖ ਲਓ ਕਾਰ ਦੀ ਕੰਡੀਸ਼ਨ, ਫਰੰਟ ਵੀ ਕਾਰ ਦਾ ਸਾਰਾ ਸੀਲਡ ਹੈ, ਬਹੁਤ ਅੱਛੀ ਵੈਲ ਮੇਨਟੇਨ ਹੈ, ਕਲਰ ਵੀ ਬਹੁਤ ਪਿਆਰਾ ਹੈ। ਅਗਰ ਕੋਈ ਸਾਡੇ ਭਰਾ ਕੋਈ ਵੀ ਇਹਨੂੰ ਦੇਖ ਰਿਹਾ ਹੈ ਜਾਂ ਕੋਈ ਵੀ ਇਹ ਕਾਰ ਰੱਖਣਾ ਚਾਹੁੰਦਾ, ਤਾਂ ਤੁਸੀਂ ਕਿੰਗਜ਼ ਆਟੋਮੋਬਾਈਲ ਜੰਡੂ ਸਿੰਘ ਵਿਜ਼ਿਟ ਕਰ ਸਕਦੇ ਹੋ।
ਸਿਰਫ ਪਚਵੰਜਾ ਹਜ਼ਾਰ ਚੱਲੀ ਹੋਈ ਹੈ ਜੀ।
ਔਰ ਦੇਖੋ, ਸਿਰਫ ਪਚਵੰਜਾ ਹਜ਼ਾਰ ਚੱਲੀ ਹੈ, ਡੈਟਸਨ ਬਹੁਤ ਹੀ ਵਧੀਆ ਬ੍ਰਾਂਡ ਹੈ। ਅਗਲੀ ਕਾਰ ਆਲਟੋ ਅੱਠ ਸੌ,
ਆਲਟੋ ਅੱਠ ਸੌ ਅਠਾਰਾਂ ਮਾਡਲ ਹੈ ਜੀ ਆਪਣੇ ਕੋਲ, ਇਹ ਸੈਕੰਡ ਓਨਰ ਦੀ ਕਾਰ ਹੈ ਜੀ, ਇਹ ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਟਾਇਰ ਟੂਰ ਬਿਲਕੁਲ ਵਧੀਆ, ਏਸੀ ਹੀਟਰ ਸਭ ਵਰਕਿੰਗ ਆ ਜੀ, A to Z। ਸਵਾ ਕੁ ਤਿੰਨ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਜੋ ਵੀ ਮਾਨਤਾਨ ਹੋਇਆ ਆਪਾਂ ਜ਼ਰੂਰ ਕਰਾਂਗੇ ਜੀ।
ਚੁਰਾਸੀ ਹਜ਼ਾਰ ਚੱਲੀ, ਦੋ ਹਜ਼ਾਰ ਅਠਾਰਾਂ ਮਾਡਲ ਦੀ ਆਲਟੋ ਹੈ। ਸੈਂਟਰ 'ਤੇ ਤੁਹਾਨੂੰ ਪਾਵਰ ਵਿੰਡੋ ਮਿਲ ਜਾਂਦੀ ਹੈ, ਸੀਟ ਕਵਰਸ ਤੁਹਾਨੂੰ ਮਿਲ ਜਾਂਦੇ ਆ, ਮੈਟ ਤੁਹਾਨੂੰ ਵਿੱਚ ਮਿਲ ਜਾਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਮੇਨਟੇਨ ਕਾਰ ਹੈ।
ਚਾਬੀਆਂ ਲੈ, ਚਾਬੀਆਂ ਚਾਬੀਆਂ ਲੈ ਆਇਓ।
ਭਾਜੀ, ਕੀ ਪ੍ਰਾਈਸ ਦੱਸਿਆ ਸੀ ਕਾਰ ਦਾ?
ਸਵਾ ਕੁ ਤਿੰਨ ਲੱਖ ਦੀ ਡਿਮਾਂਡ ਆ ਜੀ, ਬਾਕੀ ਮੌਕੇ ਤੇ ਆਪਾਂ ਬੈਠ ਕੇ ਮਾਨਤਾਨ, ਕੋਈ ਪਿਆਰ ਨਾਲ ਆਏਗਾ, ਦੇਖ ਕੇ ਆਏਗਾ ਤੇ ਆਪਾਂ ਉਹਦਾ ਪੂਰਾ ਮਾਨਤਾਨ ਕਰਾਂਗੇ, ਗੱਡੀ ਦੇ ਕੇ ਹੀ ਭੇਜਾਂਗੇ ਜੀ। ਹਾਂਜੀ ਭਾਜੀ, ਹੁੰਡਾਈ ਜਿੱਦਾਂ ਤੁਹਾਨੂੰ ਪਤਾ ਹੈ ਹੁੰਡਾਈ ਦੇ ਪ੍ਰੋਡਕਟ ਬਹੁਤ ਵਧੀਆ ਨੇ, ਆਈ ਟਵੰਟੀ, ਸਵਿਫਟ ਇਹ ਗੱਡੀਆਂ ਬਹੁਤ ਮਾਰਕੀਟ 'ਚ ਨੇ, ਇਸ ਲਈ ਆਪਾਂ ਤੇਰਾਂ ਮਾਡਲ ਆਈ ਟਵੰਟੀ ਵੀ ਤੁਹਾਡੇ ਕੋਲ ਇਸ ਵੇਲੇ ਲੈ ਕੇ ਆਏ, ਸਿਲਵਰ ਕਲਰ ਆ, ਫਸਟ ਓਨਰ ਦੀ ਗੱਡੀ ਆ ਜੀ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਆ, ਟਾਇਰ ਬਿਲਕੁਲ ਸਾਫ਼ ਸੁਥਰੇ ਵਧੀਆ, ਇੰਟੀਰੀਅਰ ਵੀ ਵਧੀਆ, ਸਾਰੀਆਂ power window, power mirror,
Tyres ਦੀ ਕੰਡੀਸ਼ਨ ਦੇਖ ਲਓ।
ਟਾਇਰ ਕੰਡੀਸ਼ਨ ਬਿਲਕੁਲ ਵਧੀਆ ਜੀ।
ਦੋ ਹਜ਼ਾਰ ਤੇਰਾਂ ਮਾਡਲ ਦੀ Hyundai ਆਈ ਟਵੰਟੀ, ਇੱਕ ਵਾਰ ਤੁਹਾਨੂੰ ਪਿੱਛੋਂ ਦਿਖਾ ਦਿੰਦਾ। ਡੀਜ਼ਲ Hyundai ਆਈ ਟਵੰਟੀ ਮੈਗਨਾ ਹੈ, ਤੇ ਭਾਜੀ, ਕੀ ਡਿਟੇਲ ਰਹਿਣ ਵਾਲੀ, ਕਿੰਨੇ ਕਿਲੋਮੀਟਰ ਡਰਿਵਨ ਕਾਰ ਹੈ?
ਇਹ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਫਸਟ ਓਨਰ ਦੀ ਗੱਡੀ ਆ, ਇੰਸ਼ੋਰੈਂਸ ਵਿੱਚ ਕਰਾ ਕੇ ਦੇਵਾਂਗੇ ਜੀ। ਇਹਦੀ ਤਿੰਨ ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਜੋ ਵੀ ਹੋਇਆ ਆਪਾਂ ਕਰਾਂਗੇ।
ਤਿੰਨ ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਜੋ ਵੀ ਹੋਇਆ ਔਨ ਟੇਬਲ ਭਾਜੀ ਨੈਗੋਸ਼ੀਏਬਲ ਕਰਕੇ ਦਊਗੇ। ਇੰਸ਼ੋਰੈਂਸ ਵੀ ਤੁਹਾਨੂੰ ਫੈਸਿਲਿਟੀ ਨਾਲ ਦੇ ਰਹੇ ਹੈ।
ਅਸੀਂ ਇਹ ਤੇ ਜਿਹੜੀਆਂ ਬਾਰਾਂ ਮਾਡਲ ਤੋਂ ਜਿੰਨੀਆਂ ਵੀ ਗੱਡੀਆਂ ਆਪਣੀਆਂ ਉੱਪਰ ਹੋਣਗੀਆਂ, ਉਹਨਾਂ ਤੇ ਲੋਨ ਦੀ ਫੈਸਿਲਿਟੀ ਵੀ ਦੇਵਾਂਗੇ ਜੀ। ਫਿਰ ਆਪਾਂ ਇੰਸ਼ੋਰੈਂਸ ਵੀ ਸਾਡੇ ਕੋਲ ਸਾਰੀਆਂ ਇੰਸ਼ੋਰੈਂਸ ਹੋ ਜਾਂਦੀਆਂ ਨੇ ਤੇ ਆਪਾਂ ਤੁਹਾਨੂੰ ਪੂਰੀ ਫੈਸਿਲਿਟੀ ਟ੍ਰਾਂਸਫਰ ਕਰਾ ਕੇ ਤੁਹਾਨੂੰ ਕਿਤੇ ਨਹੀਂ ਜਾਣਾ ਪੈਣਾ, ਗੱਡੀ ਇੱਥੋਂ ਹੀ ਆਪਾਂ ਟ੍ਰਾਂਸਫਰ ਕਰਾਵਾਂਗੇ ਜੀ, ਤੁਹਾਡੇ ਘਰ ਆਰਸੀ ਬਣ ਕੇ ਘਰ ਆ ਜਾਏਗੀ ਜੀ। ਜੋ ਵੀ ਆਰਸੀ ਦਾ ਖਰਚਾ ਹੋਏਗਾ ਉਹ ਕਸਟਮਰ ਦਾ ਹੋਏਗਾ ਜੀ।
ਸੁਣ ਲਿਆ ਦੋ ਸੁਣ ਲਿਆ ਦੋਸਤੋ, ਭਾਈ ਨੇ ਆਪਣੀ ਸਰਵਿਸ ਦੱਸਤੀ ਹੈ। ਆਰਸੀ ਟ੍ਰਾਂਸਫਰ ਦੇ ਆਪਸ਼ਨ ਭਾਜੀ ਕੋਲ ਅਵੇਲੇਬਲ ਹੈ, ਇੰਸ਼ੋਰੈਂਸ ਦੀ ਫੈਸਿਲਿਟੀ, ਲੋਨ ਦੀ ਫੈਸਿਲਿਟੀ ਅਵੇਲੇਬਲ ਹੈ, ਠੀਕ ਹੈ। ਆਰਸੀ ਟ੍ਰਾਂਸਫਰ ਦਾ ਜੋ ਵੀ ਖਰਚਾ ਆਏਗਾ ਉਹ ਕਸਟਮਰ ਨੂੰ ਪੇ ਕਰਨਾ ਪਏਗਾ, ਠੀਕ ਹੈ। ਭਾਜੀ, ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਔਰ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਸਾਡੀ ਲੋਕੇਸ਼ਨ, ਮੇਰਾ ਫੋਨ ਨੰਬਰ ਹੈਗਾ ਜੀ ਅੱਸੀ ਛਿਹੱਤਰ ਜ਼ੀਰੋ ਜ਼ੀਰੋ ਛਿਆਲੀ ਸੱਤਰ, ਬੋਰਡ ਤੇ ਵੀ ਬਾਹਰ ਲਿਖਿਆ ਹੋਇਆ, ਦੋ ਨੰਬਰ ਨੇ ਮੇਰੇ, ਦੋਨੋਂ ਚੌਵੀ ਘੰਟੇ ਚੱਲਦੇ ਨੇ। ਬਾਕੀ ਆਪਣੀ ਲੋਕੇਸ਼ਨ ਇਹ ਆ ਜੰਡੂ ਸਿੰਘਾ near Indian oil petrol pump. ਜੇ ਕਿਸੇ ਨੇ ਰਾਮਾ ਮੰਡੀ jalandhar ਵੱਲੋਂ ਆਉਣਾ ਤਾਂ ਪੈਟਰੋਲ ਪੰਪ ਕ੍ਰੋਸ ਕਰਦੇ ਸਾਰ ਹੀ ਆਪਣਾ ਇਹ ਇਹ ਆਫਿਸ ਪੈਂਦਾ ਹੈ। ਤੇ ਜੇ ਕਿਸੇ ਨੇ ਹੁਸ਼ਿਆਰਪੁਰ ਆਦਮਪੁਰ ਵੱਲੋਂ ਆਉਣਾ ਤਾਂ ਇਹ ਨੰਦਾ ਫਾਰਮ ਮਦਾਨਾ ਪਿੰਡ ਕ੍ਰੋਸ ਕਰਕੇ, ਨੰਦਾ ਫਾਰਮ ਕ੍ਰੋਸ ਕਰਦੇ ਸਾਰ ਹੀ ਰਾਈਟ ਤੇ ਆਪਣਾ ਇਹ ਕਿੰਗਸ ਆਟੋਮੋਬਾਈਲ ਤੁਹਾਨੂੰ ਪਏਗਾ ਜੀ।
ਦੋਸਤੋ, ਭਾਈ ਨੇ ਨੰਬਰ ਤੇ ਲੋਕੇਸ਼ਨ ਦੱਸਤੀ ਹੈ। jalandhar ਤੋਂ ਤੁਸੀਂ ਆਉਂਗੇ, ਆਹ jalandhar ਰੋਡ ਹੈ, ਇਸ ਸਾਈਡ ਤੇ ਹੁਸ਼ਿਆਰਪੁਰ ਰੋਡ ਹੈ। jalandhar ਰੋਡ ਤੋਂ ਤੁਸੀਂ ਆਉਂਗੇ, ਪੈਟਰੋਲ ਪੰਪ ਕ੍ਰਾਸ ਕਰਦੇ ਹੀ ਕਿੰਗਸ ਆਟੋਮੋਬਾਈਲ ਤੁਹਾਨੂੰ ਦਿਖ ਜਾਏਗਾ। ਭਾਈ ਦਾ ਇੱਥੇ ਉਹ ਸਾਰਾ ਸਟਾਕ ਤੁਹਾਨੂੰ ਬਾਹਰ ਹੀ ਦਿਖ ਜਾਏਗਾ। ਭਾਜੀ, ਅਗਲੀ ਕਾਰ ਕਿਹੜੀ ਦਿਖਾਓਗੇ? ਵੈਗਨਰ।
ਅਗਲੀ ਕਾਰ ਆਪਣੇ ਕੋਲ ਗਿਆਰਾਂ ਮਾਡਲ ਵਰਨਾ ਵੀ ਆ, ਐਨ ਆਰ ਆਈ ਦੀ ਕਾਰ ਹੈ ਜੀ, ਬਿਲਕੁਲ ਸਾਫ਼ ਸੁਥਰੀ ਕਾਰ ਹੈ ਜੀ।
ਆਹ ਦੇਖੋ ਜੀ, ਗਿਆਰਾਂ model Verna, white with black alloy combination ਬਹੁਤ ਹੀ ਸੋਹਣਾ ਹੈ। ਟਰਾਂਸਫਾਰਮ ਮਾਡਲ ਹੈ ਜੋ ਐਸ ਐਕਸ ਵੇਰੀਐਂਟ 'ਚ, ਜੋ ਕਿ ਟੌਪ ਐਂਡ ਮਾਡਲ ਆਉਂਦਾ ਹੈ,
ਵਿੱਚੋਂ ਖੋਲ ਕੇ ਦੇਖੋ ਗੱਡੀ, ਬਹੁਤ ਹੀ ਬਿਲਕੁਲ ਨਵੀਆਂ ਵਰਗੀ ਗੱਡੀ ਹੈ ਜੀ।
ਜਿਸ 'ਚ ਤੁਹਾਨੂੰ ਚਾਰੋਂ ਪਾਵਰ ਵਿੰਡੋਜ਼ ਤੁਹਾਨੂੰ ਮਿਲਦੀਆਂ ਹੈ, ਸਾਈਡ ਮਿਰਰ ਇਲੈਕਟ੍ਰੋਨਿਕ ਐਡਜਸਟੇਬਲ ਹੈ, company fitted music system, Climatronic A C ਹੈ।
ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ ਗੱਡੀ।
ਦੇਖੋ, ਕਾਰ ਦੀ ਕੰਡੀਸ਼ਨ ਦੇਖ ਸਕਦੇ ਹੋ, ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੈ। ਇਹ ਗੱਡੀ ਮੇਨਟੇਨੈਂਸ ਵੱਲੋਂ ਵੀ ਬਹੁਤ ਅੱਛੀ ਹੈ ਤੇ ਮਾਈਲੇਜ ਵੱਲੋਂ ਵੀ ਬਹੁਤ ਅੱਛੀ ਹੈ। ਫਰੰਟ ਦਿਖਾ ਦਿੰਦਾ। ਕਮਲਜੀਤ ਭਾਜੀ, ਸੋਹਣੀ ਡੀਲ ਦਿਓ ਕਾਰ ਦੀ ਇੱਕ, ਕਿਸੇ ਸਾਡੇ ਗਾਹਕ ਇਹਨੂੰ ਦੇਖਣ ਤੇ ਕਾਰ ਲੈ ਜਾਣ।
ਅਸੀਂ ਦੋ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਕਰਦੇ ਹਾਂ ਜੀ, ਕਸਟਮਰ ਕਹੇਗਾ ਦੋ ਲੱਖ ਪੈਂਹਠ ਹਜ਼ਾਰ ਦੀ ਆਪਾਂ ਛੱਡ ਦਾਂਗੇ, ਵਿੱਚ ਇੰਸ਼ੋਰੈਂਸ ਕਰਾ ਕੇ ਦੇਵਾਂਗੇ।
ਦੋ ਲੱਖ ਪੈਂਹਠ ਹਜ਼ਾਰ ਦੀ ਭਾਜੀ ਕਾਰ ਦੇ ਦੋਗੇ ਵਿੱਚ ਇੰਸ਼ੋਰੈਂਸ ਕਰਾ ਕੇ। ਦੇਖੋ, ਤੁਹਾਡੇ ਇੰਸ਼ੋਰੈਂਸ ਦੇ ਪੈਸੇ ਵੀ ਬਚ ਰਹੇ ਆ। ਇੱਕ ਵਾਰ ਕਾਰ ਦਾ ਇੰਜਨ ਦਿਖਾ ਦਿੰਦੇ ਆ।
ਇੰਜਣ ਬਿਲਕੁਲ ਸਾਫ਼ ਸੁਥਰਾ, ਬਿਲਕੁਲ ਸੀਲਡ ਇੰਜਣ ਹੈ ਸਾਰਾ।
ਆਹ ਦੇਖ ਲਓ, ਤੁਸੀਂ ਕਾਰ ਦੀ ਕੰਡੀਸ਼ਨ ਦੇਖ ਸਕਦੇ ਹੋ। ਐਕਸਾਈਡ ਦੀ ਇਹ 'ਚ ਬੈਟਰੀ ਹੈ, ਠੀਕ ਹੈ। ਐਸਾ ਨਹੀਂ ਕਿ ਕੋਈ ਆਪਾਂ ਤੁਹਾਨੂੰ ਮਾੜੇ ਬ੍ਰਾਂਡ ਦੀ ਬੈਟਰੀ ਦੇ ਰਹੇ ਹਾਂ।
ਇੰਜਣ ਵੀ ਬਿਲਕੁਲ ਸੀਲਡ ਸਾਇਲੈਂਟ ਇੰਜਣ ਹੈ, ਕੋਈ ਬਲੋ ਨਹੀਂ, ਕੋਈ ਧੂੰਆਂ ਨਹੀਂ ਕਿਸੇ ਵੀ ਗੱਡੀ ਦਾ ਹੋਏਗਾ ਜੀ।
ਬਹੁਤ ਵਧੀਆ ਭਾਜੀ।
ਐਕਸੀਡੈਂਟ ਦੀ ਮੇਰੀ ਸਾਰੀਆਂ ਗੱਡੀਆਂ ਦੀ ਗਾਰੰਟੀ ਹੋਏਗੀ। ਕੋਈ ਵੀ ਕਸਟਮਰ ਕਹਿ ਦੇਗਾ ਗੱਡੀ ਐਕਸੀਡੈਂਟ ਆ ਤਾਂ ਮੈਂ ਗੱਡੀ ਮੇਰੇ ਕੋਲ ਜਦੋਂ ਮਰਜ਼ੀ ਖੜੀ ਕਰ ਜਾਏ। ਇਹ ਦੋ ਛੋਟੇ ਪ੍ਰੋਡਕਟ ਨੇ ਆਪਣੇ ਕੋਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ। ਮਰੂਤੀ ਹੋਈ, ਜੈਨ ਹੋਈ, ਇਹਦੀ ਆਪਣੇ ਕੋਲ ਬਹੁਤ ਡਿਮਾਂਡ ਹੈ। ਇਸ ਲਈ ਦੋ ਆਪਣੇ ਕੋਲ ਮਰੂਤੀਆਂ ਜੀ, ਚਾਰ ਮਾਡਲ ਆ, ਉਨੱਤੀ ਤੱਕ ਪਾਸ ਆ ਜੀ, ਵਿੱਚੋਂ ਅਲੋਏ ਵੀਲ ਲੱਗੇ ਹੋਏ ਆ, ਟਾਇਰ ਨਵੇਂ, ਇੱਕ ਸਾਲ ਦੀ ਨਾਲ ਇੰਸ਼ੋਰੈਂਸ ਦਵਾਂਗੇ ਜੀ ਇਹਦੇ, ਸੀਟ ਕਵਰ ਨਵੇਂ ਨੇ, ਮੈਟਿੰਗ ਹੋਈ ਆ ਗੱਡੀ ਦੀ, ਏਸੀ ਹੀਟਰ ਵਰਕਿੰਗ ਆ ਗੱਡੀ ਦਾ ਜੀ।
ਇਹ ਸਿਰਫ ਤੇ ਸਿਰਫ ਅਸੀਂ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਕਰਦੇ ਹਾਂ, ਇੱਕ ਸਾਲ ਦੀ ਨਾਲ ਇੰਸ਼ੋਰੈਂਸ ਦੇ ਰਹੇ ਹਾਂ ਜੀ ਇਹਦੇ ਗੱਡੀ ਦੀ।
ਦੋ ਹਜ਼ਾਰ ਚਾਰ ਮਾਡਲ ਕਾਰ। ਦੋਸਤੋ, ਇੱਕ ਐਸੀ ਕਾਰ ਹੈ ਜਿਹੜੀ ਜਿੰਨੀ ਮਰਜ਼ੀ ਚਲਾ ਲਓ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ। ਗੱਡੀ ਜਿਹਨਾਂ ਨੇ ਸਿੱਖਣੀ ਉਹਨਾਂ ਲਈ ਬਹੁਤ ਵਧੀਆ ਆਪਸ਼ਨ ਹੈ। ਛੋਟੀ ਫੈਮਿਲੀ ਹੈ, ਦੋ ਤਿੰਨ ਮੈਂਬਰ ਹੈ ਜਿਨ੍ਹਾਂ ਨੇ ਘਰੇ ਰੱਖਣੀ, ਉਹਨਾਂ ਲਈ ਬਹੁਤ ਬੜਾ ਵਧੀਆ ਆਪਸ਼ਨ ਹੈ।
ਇੱਕ ਆਪਣੇ ਕੋਲ ਦੋ ਹਜ਼ਾਰ ਤਿੰਨ ਮਾਡਲ ਮਰੂਤੀ ਵੀ ਹੈ ਜੀ। ਇਹਦੀ ਸਿਰਫ ਪਚਵੰਜਾ ਹਜ਼ਾਰ ਡਿਮਾਂਡ ਹੈ। ਏਸੀ, ਹੀਟਰ, ਇੰਜਨ ਬਿਲਕੁਲ ਸੀਲਡ, ਵਰਕਿੰਗ ਹੈ ਸਭ ਕੁਝ ਜੀ। ਸਿਰਫ ਇਹਦਾ ਫਰੰਟ ਗਲਾਸ ਪੈਂਦਾ ਤੇ ਇੱਕ ਆਪਣੇ ਸੀਟ ਕਵਰ ਇਹਦੇ ਪੈਂਦੇ ਨੇ।
ਆਹ ਦੇਖੋ,
ਇਹ ਗੱਡੀ ਤੁਹਾਨੂੰ ਅਸੀਂ ਪੰਜਾਹ ਹਜ਼ਾਰ ਦੇ ਵਿੱਚ ਦੇ ਦੇਵਾਂਗੇ ਜੀ।
ਆਹ ਦੇਖੋ ਜੀ ਕਾਰ।
ਇੰਟੀਰੀਅਰ ਬਹੁਤ ਸਾਫ਼ ਸੁਥਰਾ ਗੱਡੀ ਦਾ।
ਬਾਕੀ ਅਗਰ ਤੁਸੀਂ ਦੇਖਣਾ ਚਾਹੋ, ਤੁਸੀਂ ਕਿੰਗਸ ਆਟੋਮੋਬਾਈਲ jalandhar ਰੋਡ ਤੇ ਆ ਕੇ ਕਾਰ ਚੈੱਕ ਕਰ ਸਕਦੇ ਹੋ। ਲੋਕਲ jalandhar ਨੰਬਰ ਦੀ ਕਾਰ ਹੈ। ਭਾਜੀ, ਕੀ ਪ੍ਰਾਈਸ ਦੱਸਿਆ ਸੀ ਕਾਰ ਦਾ?
ਇਹਦਾ ਪੰਜਾਹ ਹਜ਼ਾਰ ਚ ਅਸੀਂ ਇਹ ਕਾਰ ਦੇ ਦੇਵਾਂਗੇ ਜੀ।
ਪੰਜਾਹ ਹਜ਼ਾਰ ਚ ਕਾਰ ਮਿਲ ਜਾਏਗੀ।
ਬਿਲਕੁਲ ਪੰਜਾਹ ਹਜ਼ਾਰ ਚ ਦੇ ਦਾਂਗੇ ਜੀ ਕਾਰ।
ਬਹੁਤ ਵਧੀਆ। ਤਾਂ ਦੋਸਤੋ, ਅਗਲੀ ਗੱਡੀ ਮਾਰੂਤੀ ਸੁਜ਼ੂਕੀ ਦੀ ਵੈਗਨਾਰ। ਇਹ ਗੱਡੀ ਵੀ ਬਹੁਤ ਸ਼ਾਨਦਾਰ ਹੈ, ਠੀਕ ਹੈ। ਸਾਡੇ ਪੰਜਾਬੀ ਵੀਰ ਇਸ ਨੂੰ ਬਹੁਤ ਪਸੰਦ ਕਰਦੇ ਆ। ਉਸ ਦਾ ਕਾਰਨ ਇਹ ਹੈ, ਚਾਹੇ ਪੰਜ ਫੁੱਟ ਪੰਜ ਇੰਚ ਦਾ ਬੰਦਾ ਹੋਵੇ, ਚਾਹੇ ਛੇ ਫੁੱਟ ਦੋ ਇੰਚ ਦਾ ਹੋਵੇ।
ਛੇ ਫੁੱਟ ਦਾ ਹੋਵੇ, ਛੇ ਫੁੱਟ।
ਆ ਭਾਜੀ ਦੇਖ ਲਓ, ਭਾਜੀ ਦੀ ਹਾਈਟ ਵੀ ਛੇ ਫੁੱਟ ਹੈ, ਤਾਂ ਅੰਦਰ ਸਿਟਿੰਗ ਕਰਕੇ ਦਿਖਾਓਗੇ, ਈਜ਼ੀਲੀ ਸਿਟਿੰਗ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਈਜ਼ੀਲੀ। ਸਾਡੀ ਪਗੜੀ ਦਾ ਹੁੰਦਾ, ਸਾਡੀ ਸਾਡੀ ਹਾਈਟ ਦੇ ਨਾਲੋਂ ਸਾਡੀ ਪੱਗ ਥੋੜੀ ਉੱਚੀ ਹੋ ਜਾਂਦੀ ਹੈ। ਇਸ ਲਈ ਸਾਨੂੰ ਗੱਡੀਆਂ ਇਸ ਲਈ ਦੇਖਣੀ, ਸੈਂਟਰੋ 'ਚ ਨਹੀਂ ਸਿਰ ਲੱਗਦਾ, ਇਹਦੇ 'ਚ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ। ਤੇ ਗੱਡੀ ਤੁਸੀਂ ਦੇਖ ਸਕਦੇ ਹੋ।
ਇਹਦੇ 'ਚ ਬੈਠ ਕੇ ਵੀ ਸਾਡਾ ਸਿਰ ਦੇਖੋ ਕਿੰਨਾ ਨੀਵਾਂ ਰਹਿ ਜਾਂਦਾ ਸੀ।
ਭਾਜੀ, ਇੱਕ ਵਾਰ ਬਹਿ ਕੇ ਦਿਖਾਓ ਸਾਡੇ ਕਸਟਮਰ ਨੂੰ।
ਈਜ਼ੀਲੀ ਆਪਾਂ ਬਹਿ ਸਕਦੇ, ਸਾਨੂੰ ਕੋਈ ਝੁਕਣਾ ਨਹੀਂ ਪੈਂਦਾ, ਕੋਈ ਕੁਝ ਨਹੀਂ ਪੈਂਦਾ।
ਆ ਦੇਖ ਲਓ ਜੀ, ਕਿੰਨਾ ਅੰਦਰ ਸਪੇਸ ਦਾ ਫਰਕ ਆ ਗਿਆ।
ਫੇਰ ਵੀ ਇੱਕ ਗਿੱਠ ਦਾ ਫਰਕ ਹੈ ਪੂਰਾ, ਇੱਕ ਗਿੱਠ ਦਾ ਫਰਕ ਆ ਗਿਆ।
ਮੈਂ ਖੁਦ ਦੇਖਿਆ ਕਿ ਕਈ ਜਿਹੜੇ ਉੱਚੇ ਹੈ ਬੰਦੇ, ਛੇ ਫੁੱਟ ਪੰਜ ਇੰਚ ਵਾਲੇ ਲੋਕ ਵੀ ਇਹਨੂੰ ਯੂਜ਼ ਕਰ ਰਹੇ ਆ। ਇਸ ਕਰਕੇ ਗੱਡੀ ਬਹੁਤ ਡਿਮਾਂਡ 'ਚ ਹੈ।
ਕਰ ਸਕਦੇ।
ਤਾਂ ਕਮਲਜੀਤ ਭਾਈ, ਦੱਸੋ ਕਾਰ ਬਾਰੇ।
ਇਹ ਜੀ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ ਇਹ, ਠੀਕ ਹੈ ਜੀ।
ਦੋ ਹਜ਼ਾਰ ਨੌ,
ਉਨੱਤੀ ਤੱਕ ਪਾਸਿੰਗ ਇਹਦੀ ਹੋ ਚੁੱਕੀ ਗੱਡੀ ਦੀ ਜੀ। ਜੇ ਹਾਂਜੀ, ਜੇ ਆਪਾਂ ਆਨਲਾਈਨ ਆਪਾਂ ਇਹਨੂੰ ਚੈੱਕ ਕਰੀਏ ਤਾਂ ਉਨੱਤੀ ਤੱਕ ਪਾਸਿੰਗ ਗੱਡੀ ਦੀ ਹੋ ਚੁੱਕੀ ਆ।
ਉਨੱਤੀ ਤੱਕ ਪਾਸਿੰਗ ਹੋ ਚੁੱਕੀ ਹੈ।
ਆਰਸੀ ਦੀ ਆਪਾਂ ਵੇਟ ਕਰਦੇ ਹਾਂ ਡਿਸਪੈਚ ਲਈ, ਉਹ ਤੁਹਾਨੂੰ ਲੈ ਕੇ ਦੇਵਾਂਗੇ ਜੀ, ਉਹ ਸਾਡੀ ਜ਼ਿੰਮੇਵਾਰੀ ਹੈ।
ਤੇ ਭਾਜੀ, ਇਹਦੀ ਵਧੀਆ ਡੀਲ ਦਿਓ ਕਿ ਸਾਡੇ ਕਸਟਮਰ ਆਣ ਤੇ ਗੱਡੀ ਲੈ ਕੇ ਜਾਣ।
ਇਹ ਗੱਡੀ ਦੀ ਜੇ ਅਸੀਂ ਇੱਕ ਸੱਠ ਡਿਮਾਂਡ ਕਰਦੇ ਹਾਂ, ਤੁਹਾਨੂੰ ਇੱਕ ਚਾਲੀ ਦੀ ਅਸੀਂ ਗੱਡੀ ਛੱਡ ਦਾਂਗੇ ਇਹ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਦੋ ਹਜ਼ਾਰ,
ਨੌ ਮਾਡਲ, ਉਨੱਤੀ ਤੱਕ ਪਾਸ,
ਦੇਖੋ ਜੀ, ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ, ਦੋ ਹਜ਼ਾਰ ਪੱਚੀ ਚੱਲ ਰਿਹਾ ਹੈ।
ਪੱਚੀ ਨਹੀਂ ਜੀ, ਪੰਜ ਸਾਲ, ਇਸ ਸਾਲ ਤੋਂ ਹੀ ਲਾਓ ਤੁਸੀਂ।
ਚਾਰ ਸਾਲ ਦੀ ਤੁਹਾਨੂੰ ਵੈਲਿਡਿਟੀ ਮਿਲ ਗਈ। ਤਾਂ ਦੇਖੋ, ਪੰਜ ਸਾਲ ਦੀ ਤੁਹਾਨੂੰ ਵੈਲਿਡਿਟੀ ਮਿਲ ਗਈ। ਤੇ ਭਾਜੀ ਕਿੰਨੀ ਵਧੀਆ ਪ੍ਰਾਈਸ 'ਚ ਇਹ ਤੁਹਾਨੂੰ ਗੱਡੀ ਦੇ ਰਹੇ ਹੈ, ਠੀਕ ਹੈ। ਤਾਂ ਭਾਜੀ ਦਾ ਸਾਰਾ ਸਟਾਕ ਤੁਹਾਨੂੰ ਦਿਖਾਤਾ। ਗੱਡੀਆਂ ਹੋਰ ਵੀ ਭਾਜੀ ਕੋਲ ਬਹੁਤ ਸਾਰੀਆਂ ਹੈ
ਗੱਡੀਆਂ ਹੋਰ ਵੀ ਨੇ ਜੀ, ਪਰ ਉਹ ਇਹ ਇੱਥੇ ਜਗ੍ਹਾ ਘੱਟ ਹੋਣ ਕਾਰਨ ਆਪਾਂ ਇੱਥੇ ਨਹੀਂ ਖੜੀਆਂ ਕਰ ਸਕਦੇ।
ਜੀ, ਕਿਉਂਕਿ ਮੈਂ ਥੋੜ੍ਹੇ ਦਿਨ ਪਹਿਲਾਂ ਵੀ ਆਇਆ ਸੀ ਤਾਂ ਭਾਜੀ ਕਾਫੀ ਜ਼ਿਆਦਾ ਬਿਜ਼ੀ ਸੀਗੇ, ਤਾਂ ਉਸ ਦਿਨ ਵੀ ਕਾਫੀ ਸਟਾਕ ਸੀ। ਭਾਜੀ ਨੇ ਦੱਸਿਆ ਕਈ ਕਾਰਾਂ ਦਾ ਸਟਾਕ ਵਿਕ ਵੀ ਗਿਆ ਹੈ।
ਤਿੰਨ ਗੱਡੀਆਂ ਅੰਦਰ ਖੜੀਆਂ ਨੇ ਆਪਣੇ ਕੋਲ ਪਿਛਲੇ ਪਾਸੇ, ਬਾਕੀ ਦੋ ਤਿੰਨ ਗੱਡੀਆਂ ਸਾਡੇ ਉਹ ਪਿੰਡ ਦੇ, ਇੱਕ ਇੱਕ ਸਾਡੇ ਘਰ ਖੜੀ ਹੈ, ਇੱਕ ਦੋ ਤੇ ਬਾਹਰ ਦੋਸਤ ਕੋਲ ਖੜੀਆਂ ਨੇ। ਇਸ ਲਈ ਸਾਡੀਆਂ ਗੱਡੀਆਂ ਇੱਥੇ ਜਗ੍ਹਾ ਘੱਟ ਹੋਣ ਦੇ ਕਾਰਨ ਆਪਾਂ ਜ਼ਿਆਦਾ ਨਹੀਂ ਖੜੀਆਂ ਕਰਦੇ।
ਬਿਲਕੁਲ।
ਤੇ ਸਾਡੇ ਕੋਲ ਵਰਨਾ ਵੀ ਤੇਰਾਂ ਮਾਡਲ ਅਵੇਲੇਬਲ ਹੈਗੀ ਆ, ਆਈ ਟੂ ਆਈ ਟੈਨ ਸਪੋਰਟਸ ਨਿਓਸ ਵੀ ਹੈਗੀ ਸੋਲਾਂ ਮਾਡਲ ਆਪਣੇ ਕੋਲ, ਵਰਨਾ ਤੇਰਾਂ ਮਾਡਲ ਆ। ਹੋਰ ਆਪਣੇ ਕੋਲ ਗੱਡੀਆਂ ਛੋਟੀਆਂ ਜਿਹੜੀਆਂ ਸਵਿਫਟ ਵਗੈਰਾ ਵੀ ਆਪਣੇ ਕੋਲ ਹੈਗੀਆਂ ਰੇਂਜ 'ਚ। ਤੇ ਬਾਕੀ ਤੁਹਾਨੂੰ ਸਾਰੀਆਂ ਗੱਡੀਆਂ ਅਵੇਲੇਬਲ ਹੋ ਜਾਣਗੀਆਂ। ਇਹ ਆਪਣੇ ਕੋਲ ਸਟਾਕ ਇਸ ਵੇਲੇ ਖੜਾ।
ਆਹ ਦੇਖੋ ਭਾਜੀ, ਜਿਹੜੀ ਤੁਹਾਨੂੰ ਕਾਰ ਚਾਹੀਦੀ ਹੈ ਭਾਜੀ ਅਵੇਲੇਬਲ ਕਰਾ ਦੂਗੇ। ਤੁਸੀਂ ਬਸ ਇਹਨਾਂ ਨੂੰ ਕਾਲ ਕਰਨਾ ਹੈ, ਨੰਬਰ ਮੈਂ ਵੀਡੀਓ 'ਚ ਦੁਬਾਰਾ ਮੈਂਸ਼ਨ ਕਰ ਦਾਂਗਾ। ਇਸੀ ਦੇ ਨਾਲ ਤੁਹਾਨੂੰ ਸਾਰਾ ਸਟਾਕ ਆਪਾਂ ਦਿਖਾਤਾ ਹੈ, ਜਿੰਨੀਆਂ ਵੀ ਕਾਰਸ ਇੱਥੇ ਅਵੇਲੇਬਲ ਹੈ। ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਵੀ ਤੁਹਾਡੇ ਲਈ ਕਾਫੀ ਅੱਛੀ ਅੱਛੀ ਕਾਰਸ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਇਸੀ ਦੇ ਨਾਲ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ।